ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅੰਸਰ ਜਿਹੜੇ ਵੀ ਨੇ ਕਿਸੇ ਕਿਸੇ ਦਾ ਵੀ ਕ੍ਰਾਈਮ ਕਰਦੇ ਨੇ ਉਹਨਾਂ ਦੇ ਖਿਲਾਫ ਜ਼ੋਰਦਾਰ ਤਰੀਕੇ ਨਾਲ ਮੁਹਿੰਮ ਚੜੀ ਹੋਈ ਹੈ ਇਸੇ ਲੜੀ ਵਿੱਚ ਇੰਚਾਰਜ ਸੀਗੇ 2 ਰਵਿਕ ਮਾਰ ਉਹਨਾਂ ਨੇ ਦੋ ਵਿਅਕਤੀ ਫੜੇ ਨੇ ਬਿੱਟੂ ਭਈਆ ਦਾ ਨਾਮ ਦਾ ਨਾਮ ਮਸ਼ਹੂਰ ਹੈ ਇੱਕ ਸੁਪੇਸ਼ ਕੁਮਾਰ ਇਹ ਦੋਨੇ ਬੇਸਿਕਲੀ ਬਿਹਾਰ ਦੇ ਨੇ ਇੱਥੇ ਫੈਜ਼ਪੁਰਾ ਮਹਲਾਇਆ ਕਮਜੀਠਾ ਰੋਡ ਤੇ ਉੱਥੇ ਰਹਿੰਦੇ ਨੇ ਇਹਨਾਂ ਨੂੰ ਬਹੁਤ ਹੀ ਸੀਕ੍ਰੀਟ ਬੇਸਿਕ ਇਨਫੋਰਮੇਸ਼ਨ ਦੇ ਅਸਤੇ ਇਹਨਾਂ ਨੂੰ ਫੜਿਆ ਹੈਗਾ ਔਰ ਇਹਨਾਂ ਕੋਲੋ ਮੋਟਰਸਾਈਕਲ ਤੇ ਆ ਰਹੇ ਸੀ ਮਜੀਠਾ ਰੋਡ ਦੇ ਏਰੀਆ ਵਿੱਚ ਔਰ ਇਹਨਾਂ ਕੋਲੋਂ ਦੋ ਪਿਸਟਲ 0.32 ਬੋਰ ਦੇ ਮਿਲੇ ਨੇ ਇਲੀਗਲ ਜਿਹੜੇ ਸੀਗੇ ਔਰ 7 ਰਾਊਂਡ ਉਹ ਵੀ ਰਿਕਵਰ ਕੀਤੇ ਨੇ ਇਹ ਜਿਹੜੇ ਦੋਸ਼ੀ ਨੇ ਬਹੁਤ ਹੀ ਕ੍ਰਿਮੀਨਲ ਨੇਚਰ ਦੇ ਸਿਗੇ ਔਰ ਚਾਰ ਮੁਕਦਮੇ ਆਲਰੇਡੀ ਦਰਜ ਨੇ ਜਿਹੜਾ ਬਿੱਟੂ ਭਈਆ ਹੈਗਾ ਜਿਨ੍ਹਾਂ ਦੇ ਦੋ ਸਕੂਟੀਆਂ ਖੋਈਆਂ ਸੀਗੀਆਂ ਇਹਨਾਂ ਨੇ ਔਰ ਇੱਕ ਹਵਾਈ ਫਾਇਰ ਕੀਤਾ ਹੈਗਾ ਇਹਨਾਂ ਨੇ ਉਹ ਆਪਣਾ ਉਹ ਮਜੀਠਾ ਰੋਡ ਦੇ ਏਰੀਆ ਚ ਕੇਸ ਦਰਜ ਹੈਗਾ ਔਰ ਇੱਕ ਮਜੀਠਾ ਰੋਡ ਚ ਇਹ ਵੀ ਸਕੂਟੀ ਖੋਈ ਸੀ ਉਹਦਾ ਵੀ ਪਰਚਾ ਦਰਜ ਹੈਗਾ ਔਰ ਇਸੇ ਤਰ੍ਹਾਂ ਇੱਕ ਸਦਰ ਥਾਣੇ ਵਿੱਚ ਜੇ ਇਹਨਾਂ ਨੇ ਕਨੈਟਿਕ ਜਿਹੜੀ ਖੋਈ ਸੀਗੀ ਗਨ ਪੁਆਇੰਟ ਤੇ ਔਰ ਇੱਕ 307 ਦਾ ਪਰਚਾ ਦਰਜ ਹੋਇਆ ਸੀਗਾ ਕੰਟੋਨਮੈਂਟ ਥਾਣੇ 'ਚ ਇੱਕ ਹਰਪਾਲ ਨਾ ਦਾ ਬੰਦਾ ਸੀਗਾ ਉਹ ਵੀ ਮਾੜਾ ਕਰਦਾਬ ਦਾ ਬੰਦਾ ਸੀ ਉਹਨੂੰ ਇਹਨਾਂ ਨੇ ਕੁੱਟਿਆ ਸੀ ਕਾਫੀ ਉੱਥੇ ਜਿਹੜਾ ਮਾਹੌਲ ਵੀ ਖਰਾਬ ਹੋਇਆ ਸੀ ਇਹ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਔਰ ਇੱਕ ਕੇਸ ਜਿਹੜਾ ਸਦਰ ਥਾਣੇ ਦਾ ਹੈਗਾ ਉਹਦੇ ਵਿੱਚ ਪੀਓ ਵੀ ਹੈਗਾ ਔਰ ਇਹ ਬੰਦਾ ਬਹੁਤ ਹੀ ਡੈਸਪੀਰੇਟ ਹੈਗਾ ਇਹ ਦੋਨੇ ਬੰਦੇ ਕੋਈ ਨਾ ਕੋਈ ਵਾਰਦਤ ਕਰਨ ਦੀ ਫਰਾਗ ਵਿੱਚ ਸੀਗੇ ਤੇ ਜਿਹੜੇ ਫੜੇ ਗਏ ਨੇ ਔਰ ਜਿਹੜੇ ਚਾਰ ਮੁਕਦਮੇ ਹੈਗੇ ਨੇ ਇਹਨਾਂ ਵਿੱਚ ਸਾਰਿਆਂ ਵਿੱਚ ਇਹ ਵਾਂਟਡ ਹੈ ਇਹ ਸਾਰਿਆਂ ਚ ਭੱਜੇ ਹੋਏ ਨੇ ਔਰ ਇਹ ਜਿਹੜੇ ਦੋਸ਼ੀ ਫੜਨ ਦੇ ਨਾਲ ਇੱਕ ਤਾਂ ਪੁਲਿਸ ਵੱਲੋਂ ਬੜੀ ਵਧੀਆ ਕਾਮਯਾਬੀ ਹੋਈ ਹੈ ਨਾਲ ਅੱਗੇ ਕੋਈ ਕ੍ਰਾਈਮ ਹੋਣਾ ਸੀ ਉਹ ਨੂੰ ਵੀ ਰੋਕਿਆ ਗਿਆ ਹੈ ਇਹ ਸਾਰਾ ਕੰਮ ਜਿਹੜਾ ਹੈਗਾ ਸਾਡੇ ਐਸ.ਪੀ. ਕ੍ਰਾਈਮ ਯਾਦਵਿੰਦਰ ਸਿੰਘ ਔਰ ਸੀ.ਏ.ਟੂ ਰਵੀ ਕੁਮਾਰ ਇਹਨਾਂ ਦੀ ਨਿਗਰਾਨੀ ਚ ਹੋਇਆ ਹੈਗਾ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੰਮ ਕੀਤਾ ਹੈਗਾ ਔਰ ਜਿਹੜੇ ਵਿਅਕਤੀ ਨੇ ਇਹਨਾਂ ਤੋਂ ਹੋਰਲੀ ਪੁਸ਼ਕਿਸ਼ ਕੀਤੀ ਜਾ ਰਹੀ ਹੈ ਔਰ ਜਿਹੜੇ ਦੂਜੇ ਥਾਣੇ 'ਚ ਮਕਦਮੇ ਦਰਜ ਨੇ ਉਹਨਾਂ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਈ ਜਾਏਗੀ ਔਰ ਸਾਰੇ ਇਹਨਾਂ ਦੀ thoroughली ਕਸ਼ਿਸ਼ ਕਰਕੇ ਹੋਰ ਵੀ ਇਹਨਾਂ ਦੀ ਕੋਈ ਇਹਨਾਂ ਨੇ ਕ੍ਰਾਈਮ ਕੀਤੇ ਹੋਣਗੇ ਉਹ ਵੀ ਪਤਾ ਕੀਤਾ ਜਾਵੇਗਾ ਬਾਕੀ ਇਹ ਵੀ ਮੈਂ ਦੱਸਣਾ ਚਾਹੁੰਦਾ ਹੈਗਾ ਵੀ ਅਜਿਹੇ ਜਿਹੜੇ ਮਾਰੇ ਅੰਸਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ